ਓਮ ਸ਼ਾਂਤੀ, ਓਮ ਸ਼ਾਂਤੀ, ਜੈ ਸ਼੍ਰੀ ਰਾਮ। 10,000 ਰੁਪਏ, 10,000 ਰੁਪਏ ਦੀ ਆਰਥਿਕ ਮਦਦ ਉਸ ਪੀੜਿਤ ਜ਼ਰੂਰਤਮੰਦ ਡਰਾਈਵਰ ਦੇ ਪਰਿਵਾਰ ਦੇ ਲਈ। ਦੋਸਤੋ, ਜਿਸ ਤਰ੍ਹਾਂ ਕਿ Samana Helpline ਤੇ ਉਸ ਸੜਕੀ ਹਾਦਸੇ ਦੇ ਡਰਾਈਵਰ ਬਲਵਿੰਦਰ ਸਿੰਘ ਪਿੰਡ ਫਤਿਹਪੁਰ ਦੀ ਆਰਥਿਕ ਸਹਾਇਤਾ ਦੇ ਲਈ, ਜ਼ਰੂਰਤਮੰਦ ਪਰਿਵਾਰ ਦੇ ਲਈ ਇੱਕ ਅਪੀਲ ਕੀਤੀ ਗਈ ਸੀ Samana Helpline ਤੇ, ਜਿਸ ਨੂੰ ਵੇਖਦੇ ਹੋਏ ਸਮਾਣਾ ਦੀਆਂ ਵੱਖ-ਵੱਖ ਸੰਸਥਾਵਾਂ ਵੱਲੋਂ, ਵੱਖ-ਵੱਖ ਜੋ ਦਾਨੀ ਸੱਜਣ ਨੇ ਉਹਨਾਂ ਵੱਲੋਂ ਲਗਾਤਾਰ ਜੋ ਸਹਿਯੋਗ ਰਾਸ਼ੀ ਆ ਉਹ ਭੇਜੀ ਜਾ ਰਹੀ ਹੈ। ਅੱਜ ਅਸੀਂ ਸਮਾਣਾ ਤੋਂ ਇੱਕ ਸਾਡੇ ਜੋ ਸੱਜਣ ਨੇ ਉਹਨਾਂ ਨੂੰ ਪਿੰਡ ਫਤਿਹਪੁਰ ਜਾ ਕੇ 25,000 ਰੁਪਏ ਦੀ ਮਦਦ ਵੀ ਉਹਨਾਂ ਨੂੰ, ਪਰਿਵਾਰ ਨੂੰ ਨਗਦੀ ਰੂਪ ਦੇ ਵਿੱਚ ਉਸ ਡਰਾਈਵਰ ਦੇ ਪਿਤਾ ਜੀ ਨੂੰ ਉਹਨਾਂ ਨੂੰ ਦਵਾ ਕੇ ਆਏ ਹਾਂ। ਇਸ ਦੇ ਨਾਲ ਹੀ ਇਹ 10,000 ਰੁਪਏ ਦੀ ਜੋ ਆਰਥਿਕ ਮਦਦ ਹੈ, ਇਹ ਸਾਡੇ ਕ੍ਰਿਸ਼ਨਾ ਬਸਤੀ ਸਮਾਣਾ, ਕ੍ਰਿਸ਼ਨਾ ਬਸਤੀ ਸਮਾਣਾ ਦੇ ਵਿੱਚ ਜੋ ਮਹਾਵੀਰ ਸਟਰੀਟ ਹੈ, ਅਗਰਵਾਲ ਨਰਸਿੰਗ ਹੋਮ ਦੇ ਨੇੜੇ ਮਹਾਵੀਰ ਸਟਰੀਟ ਹੈ, ਜਿੱਥੇ ਕਿ ਉੱਥੇ ਦੇ ਜੋ ਕੀਰਤਨ ਮੰਡਲੀ ਹੈ, ਗਲੀ ਮੁਹੱਲੇ ਦੇ ਵਿੱਚ ਜੋ ਸਾਡੀਆਂ ਮਾਤਾਵਾਂ ਭੈਣਾਂ ਨੇ, ਉਹਨਾਂ ਵੱਲੋਂ ਕੀਰਤਨ ਕੀਤੇ ਜਾਂਦੇ ਨੇ, ਰਮਾਇਣ ਜੀ ਦਾ ਪਾਠ ਕਰਵਾਇਆ ਜਾਂਦਾ ਹਰ ਸਾਲ, ਲੰਗਰ ਵੀ ਲਗਾਇਆ ਜਾਂਦਾ ਹੈ, ਘਰਾਂ ਦੇ ਵਿੱਚ ਵੀ ਕੀਰਤਨ ਕੀਤੇ ਜਾਂਦੇ ਨੇ। ਉਹਨਾਂ ਵੱਲੋਂ ਇਸ ਅਪੀਲ ਨੂੰ ਦੇਖਦੇ ਹੋਏ ਇਹ ਜਿਹੜੇ 10,000 ਰੁਪਏ ਨੇ ਉਸ ਡਰਾਈਵਰ ਦੇ ਬੱਚਿਆਂ ਦੇ ਲਈ ਦਿੱਤੇ ਗਏ ਨੇ। ਮੈਂ ਉਹਨਾਂ ਨੂੰ ਕਿਹਾ ਸੀਗਾ ਕਿ ਤੁਸੀਂ ਅਗਰ ਜਾਣਾ ਚਾਹੁੰਦੇ ਹੋ ਤਾਂ ਤੁਸੀਂ ਚੱਲੋ ਪਰਿਵਾਰ ਦੇ ਨਾਲ, ਦੁੱਖ ਵੀ ਸਾਂਝਾ ਕਰੋ ਅਤੇ ਤੁਸੀਂ ਆਪਣੇ ਹੱਥਾਂ ਨਾਲ ਅਗਰ ਉਹਨਾਂ ਨੂੰ ਪਕੜਾ ਦਿਓ ਤਾਂ ਵਧੀਆ। ਉਹ ਕਹਿੰਦੇ ਨਹੀਂ ਜੀ, ਤੁਸੀਂ ਲੈ ਜਾਓ, ਤੁਸੀਂ ਉਹਨਾਂ ਤੱਕ ਇਹ ਜੋ ਰਾਸ਼ੀ ਹੈ ਇਹ ਉਹਨਾਂ ਨੂੰ ਭੇਂਟ ਕਰ ਦੇਣਾ। ਮੈਂ ਉਹਨਾਂ ਸਾਰੀਆਂ ਮਾਤਾਵਾਂ ਭੈਣਾਂ ਦਾ ਜੋ ਕ੍ਰਿਸ਼ਨਾ ਬਸਤੀ ਦੀ ਰਮਾਇਣ ਕਰਵਾਉਣ ਵਾਲੀ ਮੰਡਲੀ ਹੈ, ਜੋ ਕੀਰਤਨ ਵੀ ਕਰਦੀਆਂ ਨੇ, ਉਹਨਾਂ ਵੱਲੋਂ ਉਹਨਾਂ ਨੇ ਇਸ ਜੋ ਹਾਦਸਾ ਹੋਇਆ ਉਹਦੇ ਲਈ ਸਾਰੀਆਂ ਮਾਤਾ ਭੈਣਾਂ ਨੇ ਦੁੱਖ ਵੀ ਉਹਨਾਂ ਨੇ ਜ਼ਾਹਿਰ ਕੀਤਾ। ਪਰਮਾਤਮਾ ਤੋਂ ਉਹਨਾਂ ਨੇ ਆਪਣੇ ਭਜਨਾਂ ਦੁਆਰਾ ਉਹ ਜੋ ਸਾਨੂੰ ਵਿਛੜ ਕੇ ਸੱਤ ਬੱਚੇ ਤੇ ਡਰਾਈਵਰ ਚਲਾ ਗਿਆ, ਉਹਨਾਂ ਦੇ ਲਈ ਆਤਮਿਕ ਸ਼ਾਂਤੀ ਦੇ ਲਈ ਵੀ ਉਹਨਾਂ ਨੇ ਪਾਠ ਕੀਤਾ ਹੈ। ਤੇ ਇਹ ਮੈਂ ਧੰਨਵਾਦ ਕਰਾਂਗਾ ਉਹਨਾਂ ਦਾ, ਸਾਰੀਆਂ ਮਾਤਾ ਭੈਣਾਂ ਦਾ, ਜਿਨ੍ਹਾਂ ਨੇ ਇਹ, ਚਾਹੇ ਕਿਸੇ ਨੇ ਇਹਦੇ 'ਚ 100 ਰੁਪਇਆ ਪਾਇਆ, ਕਿਸੇ 10 ਰੁਪਏ ਪਾਏ ਨੇ, ਕਿਸੇ ਨੇ 500 ਪਾਇਆ। ਇਹ 10,000 ਰੁਪਏ ਜੋ ਤੁਸੀਂ ਇਹ ਉਸ ਡਰਾਈਵਰ ਦੇ ਬੱਚਿਆਂ ਦੇ ਲਈ ਦਿੱਤੇ ਨੇ, ਇਹ ਤੁਹਾਡਾ ਇਹ ਇੱਕ ਇੱਕ ਪੈਸਾ ਜੋ ਹੈ, ਇਹ ਉਸ ਪਰਿਵਾਰ ਦੇ ਲਈ, ਉਹਦੇ ਬੱਚਿਆਂ ਦੇ ਲਈ, ਉਹਨਾਂ ਦੀ ਜੀਵਿਕਾ ਦੇ ਲਈ ਇੱਕ ਬਹੁਤ ਵੱਡਾ ਇਹ ਸਹਿਯੋਗ ਸਾਬਿਤ ਹੋਵੇਗਾ। ਪਰਮਾਤਮਾ ਜਿਨ੍ਹਾਂ ਨੇ ਵੀ ਇਸ ਦੇ ਵਿੱਚ ਆਪਣਾ ਯੋਗਦਾਨ ਪਾਇਆ, ਉਹਨਾਂ ਦੇ ਉੱਤੇ ਆਪਣਾ ਆਸ਼ੀਰਵਾਦ ਬਣਾਏ ਰੱਖੇ। ਤੇ ਮੈਂ ਇੱਕ ਵਾਰੀ ਫੇਰ ਸਾਰੀਆਂ ਮਾਤਾ ਭੈਣਾਂ ਦਾ, ਕ੍ਰਿਸ਼ਨਾ ਬਸਤੀ ਦੀਆਂ ਰਮਾਇਣ ਮੰਡਲੀ ਦਾ, ਮਹਾਂਵੀਰ ਸਟਰੀਟ ਦੇ ਨੇੜੇ ਜਿੰਨੀਆਂ ਵੀ ਇਹ ਮਾਤਾਵਾਂ ਭੈਣਾਂ ਰਹਿੰਦੀਆਂ ਨੇ, ਜਿਨ੍ਹਾਂ ਨੇ ਇਹਦੇ ਵਿੱਚ ਸਹਿਯੋਗ ਪਾਇਆ, ਉਹਨਾਂ ਦਾ ਸਭ ਦਾ ਧੰਨਵਾਦ ਕਰਦਾ। ਓਮ ਸ਼ਾਂਤੀ, ਓਮ ਸ਼ਾਂਤੀ, ਜੈ ਸ਼੍ਰੀ ਰਾਮ। Samana Helpline ਤੋਂ ਦੇਵਕੀ ਨੰਦਨ ਸਿੰਗਲਾ।